ਗੁਰਦੁਆਰਾ ਸਾਹਿਬ ਦੇ ਵਿੱਚ ਅਖੰਡ ਪਾਠ ਪ੍ਰਕਾਸ਼ ਹੈ ਜੀ ਤੇ ਮਿੱਠੀ ਮਿੱਠੀ ਜਿਹੜੀ ਹੈਗੀ ਪਾਠ ਦੀ, ਗੁਰਬਾਣੀ ਦੀ ਆਵਾਜ਼ ਕੰਨਾਂ ਦੇ ਵਿੱਚ ਪੈ ਰਹੀ ਹੈ। ਤੇ ਆਪਾਂ ਇਸੇ ਦੇ ਨਾਲ ਅੱਜ ਦੇ ਬਲੌਗ ਦੀ ਸ਼ੁਰੂਆਤ ਕਰਦੇ ਆਂਗੇ ਤੇ ਜੀ ਆਇਆਂ ਨੂੰ ਕਹਿੰਦੇ ਹਾਂ ਤੁਹਾਨੂੰ ਅੱਜ ਦੇ ਇਸ ਨਵੀਂ ਵੀਡੀਓ ਦੇ ਵਿੱਚ ਜੀ। ਤੇ ਦਿਨ ਵਾਰ ਦੀ ਗੱਲ ਕਰੀਏ ਤਾਂ 6 ਨਵੰਬਰ 21 ਕੱਤਕ ਤੇ ਅੱਜ ਦਿਨ ਮੇਰੇ ਹਿਸਾਬ ਨਾਲ ਵੀਰਵਾਰ ਦਾ ਹੋ ਗਿਆ ਜੀ। ਤੇ ਗੁਰਪੁਰਬ ਦੀਆਂ ਇੱਕ ਵਾਰ ਫੇਰ ਤੋਂ ਲੱਖ ਲੱਖ ਵਧਾਈਆਂ ਜੀ ਸਾਰਿਆਂ ਨੂੰ। ਅੱਜ ਆਪਣੇ ਕੱਲ੍ਹ ਆਪਣੇ ਅੰਦਰਲੇ ਗੁਰਦੁਆਰਾ ਸਾਹਿਬ ਦੇ ਵਿੱਚ ਅਖੰਡ ਪਾਠ ਦਾ ਭੋਗ ਪੈ ਗਿਆ ਸੀ ਤੇ ਬਾਹਰਲੇ ਗੁਰਦੁਆਰਾ ਸਾਹਿਬ ਦੇ ਵਿੱਚ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋ ਗਏ ਸੀ। ਤੇ ਚੱਲਦੇ ਹਾਂ ਬਾਕੀ ਆਪਾਂ ਆਪਣੇ ਖੇਤਾਂ ਨੂੰ, ਜਾਂਦੇ ਜਾਂਦੇ ਜਿਹੜਾ ਹੈਗਾ ਗੁਰਦੁਆਰਾ ਸਾਹਿਬ ਦੀ ਹਾਜ਼ਰੀ ਲਵਾ ਕੇ ਜਾਵਾਂ, ਮੱਥਾ ਟੇਕ ਕੇ ਜਾਵਾਂਗੇ। ਤੇ ਸਭ ਤੋਂ ਪਹਿਲਾਂ ਜਿਹੜਾ ਹੁੰਦਾ ਭਾਈ ਸਾਧਨ ਨੂੰ ਤੋਰਨ ਤੋਂ ਪਹਿਲਾਂ ਪਾਣੀ, ਤੇਲ ਪਾਣੀ ਚੈੱਕ ਕਰਨਾ ਜ਼ਰੂਰੀ ਹੁੰਦਾ। ਤਾਂ ਮੈਂ ਬਸ ਪਾਣੀ ਪਾਉਣ ਲੱਗਿਆ ਸੀਗਾ, ਤਾਂ ਇੰਨੇ ਦੇ ਵਿੱਚ ਮੈਂ ਕਿਹਾ ਚਲੋ ਕਿਉਂ ਨਾ ਬਲੌਗ ਦੀ ਸ਼ੁਰੂਆਤ ਵੀ ਆਪਾਂ ਕਰ ਹੀ ਲਈਏ ਠੰਡੇ ਠੰਡੇ ਜਿਹੇ। ਵਾਹਿਗੁਰੂ। ਤੇ ਪਾਣੀ ਝੋਟਾ ਵਾਹਵਾ ਪੀ ਜਾਂਦਾ ਇਹ ਵੀ। ਦੋਵੇਂ ਟਰੈਕਟਰਾਂ ਦੇ ਪਹਿਲਾਂ ਤੇਲ ਪਾਣੀ ਚੈੱਕ ਕਰਕੇ ਤੇ ਫੇਰ ਆਪਾਂ ਜਿਹੜਾ ਹੈਗਾ ਖੇਤ ਨੂੰ ਚਾਲੇ ਪਾਵਾਂਗੇ। ਇੱਕ ਟਰੈਕਟਰ ਲੈ ਕੇ ਆਪਾਂ ਜਾ ਵੜਾਂਗੇ, ਦੂਜਾ ਟਰੈਕਟਰ ਬਾਪੂ ਲੈ ਆਊਗਾ ਤੇ ਜਾਂ ਫਿਰ ਭਾਈ ਆਪਣੇ ਕਮਲੇਸ਼ ਵਰਗੇ, ਮਾਲੀ ਵਰਗੇ ਉਹ ਲੈ ਆਉਣਗੇ। ਇਹਦੇ ਮਗਰ ਜਾ ਕੇ ਮੈਂ ਕਰਾਂ ਤਵੀਆਂ ਤੂਵੀਆਂ ਜੋੜ ਲਾਉਂਦੇ। ਪਾਣੀ ਹੋਰ ਪੀਊਗਾ ਜੀ। ਤੇ ਹੋਰ ਭਾਈ ਸਾਰਿਆਂ ਦੇ ਠੀਕ ਠਾਕ ਜੇ ਹਾਲ ਚਾਲ, ਘਰ ਪਰਿਵਾਰ ਸਾਰਿਆਂ ਦੇ ਰਾਜੀ ਖੁਸ਼ੀ ਚੜ੍ਹਦੀ ਕਲਾ ਦੇ ਵਿੱਚ? ਦੱਸਿਓ ਮਾੜਾ ਜਿਹਾ ਕਮੈਂਟਾਂ ਬਾਕਸ ਦੇ ਵਿੱਚ ਆ ਕੇ ਭਾਈ। ਤੇ ਬਸ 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 ਬਸ, ਬਹੁਤ ਆ, ਰੱਜ ਜੂਗਾ ਇੰਨੇ ਨਾਲ ਤਾਂ ਮੈਨੂੰ ਲੱਗਦਾ। ਇਹ ਤੇਲ ਪਾਣੀ ਮਗਲੈਲ ਚੈੱਕ ਕਰਦੇ ਆ, ਪਹਿਲਾਂ ਪਾਣੀ ਫਿਰ ਮਗਲੈਲ ਤੇ ਫਿਰ ਆਪਣੇ ਕੱਪੜਾ ਮਾਰ ਕੇ ਫੇਰ ਤੋਰਾਂਗੇ। ਕੱਪੜਾ ਹਜੇ ਗਿੱਲਾ ਸੀਗਾ ਤਾਂ ਨਹੀਂ ਪਹਿਲਾਂ ਮੈਂ ਮਾਰਿਆ। ਕੀ ਲੈ ਕੇ ਆਣੇ ਅੰਮੀ? ਖੇਤ ਲੈ ਕੇ ਆਣੇ ਆ? ਖੇਤ ਲੈ ਕੇ ਆਣੇ ਆਲੂ? ਠੀਕ ਹੈ। ਹੱਥ ਕਾਲੇ ਕਰਾਊਗਾ, ਹਟਦਾ ਨਹੀਂ। ਵਾਹਿਗੁਰੂ। ਮੈਕਸੀਮਮ ਨੂੰ ਟੱਚ ਜਾ ਕਰਦਾ ਭਾਈ ਤੇਲ। ਕਾਲਾ ਜਿਹਾ ਸ਼ਾਹ ਹੋਇਆ ਪਿਆ ਗਾ। ਸ਼ਾਹ ਕਾਲਾ ਜਿਹਨੂੰ ਕਹਿੰਦੇ ਆਪਾਂ। ਓਹੋ। ਟਰੈਕਟਰ ਸਾਫ਼ ਕਰਦੇ ਕਰਦੇ ਤੇ ਮੇਰੇ ਇੱਕ ਬਹੁਤ ਸੋਹਣੀ ਗੱਲ ਦਿਮਾਗ 'ਚ ਆਈ ਤੇ ਬਹੁਤ ਵਧੀਆ ਜਿਹੜੀ ਹੈਗੀ ਆ, ਮੈਂ ਕਿਹਾ ਤੁਹਾਡੇ ਨਾਲ ਵੀ ਸ਼ੇਅਰ ਕਰਾਂ। ਮੈਂ ਆਹ ਕੱਪੜੇ ਨਾਲ ਟਰੈਕਟਰ ਸਾਫ਼ ਕਰੀ ਜਾਂਦਾ ਸੀ, ਕਰਕੇ ਸਾਫ਼ ਇੱਥੋਂ ਚੱਕਿਆ ਸੀ ਮੈਂ ਕੱਪੜਾ ਇਹ ਤੇ ਮੈਂ ਇੱਥੇ ਹੀ ਸਿੱਟਤਾ। ਸਿੱਟ ਕੇ ਤੇ ਮੈਂ ਦੁਬਾਰੇ ਫਿਰ ਮੇਰੇ ਯਾਦ ਆਇਆ, ਮੈਂ ਕਿਹਾ ਵੀ ਤੇਲ ਵੀ ਚੈੱਕ ਕਰਨਾ। ਜੇ ਤੇਲ ਚੈੱਕ ਕਰਨ ਵਾਸਤੇ ਮੈਂ ਦੇਖਿਆ ਢੱਕਣ ਤੇ ਹਜੇ ਤੇਲ ਜਿਹਾ ਜਿਹੜਾ ਹੈਗਾ ਕਾਲਸੀ ਲੱਗੀ ਹੋਈ ਸੀ ਤੇ ਗੇਜ ਵੀ ਹਜੇ ਜਿਹੜੀ ਹੈਗੀ ਆ ਸਾਫ਼ ਕਰਨ ਵਾਲੀ ਸੀਗੀ। ਤਾਂ ਮੈਂ ਇਸ ਕੱਪੜੇ ਨੂੰ ਦੁਬਾਰੇ ਚੱਕਿਆ ਤੇ ਇਹਦੇ ਨਾਲ ਸਾਫ਼ ਕੀਤਾ। ਸਾਫ਼ ਕਰਕੇ ਹੁਣ ਮੈਂ ਫੇਰ ਇਹਨੂੰ ਇੱਥੇ ਹੀ ਰੱਖ ਆਣਾ। ਤਾਂ ਇੱਥੋਂ ਇੱਕ ਬਹੁਤ ਜਿਹੜੀ ਹੈਗੀ ਆ ਵੱਡੀ ਤੇ ਸੋਹਣੀ ਸਿੱਖ ਮਿਲਦੀ ਆਪਾਂ ਨੂੰ। ਉਹ ਕਿਵੇਂ ਵੀ ਜਦੋਂ ਵੀ ਜਿਹਨੂੰ ਵੀ ਆਪਣੀ ਲੋੜ ਹੁੰਦੀ ਆ ਹਨਾ, ਉਦੋਂ ਹੀ ਉਹ ਆਪਾਂ ਨੂੰ ਵਰਤਣ ਵਾਸਤੇ ਆਪਣੇ ਕੋਲੇ ਆਉਂਦਾ ਹੈਗਾ, ਆਪਣਾ ਫਾਇਦਾ ਲੈਣ ਵਾਸਤੇ। ਅਦਰਵਾਈਜ਼ ਆਪਾਂ ਨੂੰ ਐਂ ਹੀ ਵਰਤ ਕੇ ਸਿੱਟ ਜਾਂਦਾ ਹੈਗਾ।
ਕੀ ਹਾਲ ਆ ਤਾਇਆ? ਵਧੀਆ ਵਧੀਆ, ਠੀਕ ਠਾਕ। ਕੁਛ ਨਹੀਂ, ਬਸ ਤੇਲ ਤੂਲ ਜਾਂ ਮਿਣਦੇ ਆ, ਚੱਲਦੇ ਆ ਖੇਤ ਨੂੰ। ਹੈਂ? ਕੀ ਝੋਨਾ ਵੱਢਿਆ ਗਿਆ ਸਾਰਾ, ਆਹ ਪਿਆ ਕੁਛ ਤਾਂ ਬਸ ਇਹ ਰਹਿ ਗਿਆ, ਇਹੀ ਰਹਿ ਗਿਆ ਵੇਚਣ ਵਾਲਾ, ਬਾਕੀ ਤਾਂ ਸਾਰਾ ਵੇਚਤਾ। ਹਾਂ, 1401 ਦਾ ਰੇਟ ਰੂਟ ਜਾਂ ਕਹਿੰਦੇ ਆ ਵਧਣ ਦਾ, ਤਾਂ ਕਰਕੇ ਰੱਖ ਲਿਆ ਇਹਨੂੰ। ਇਹ ਉਂਗਲਾਂ ਮਿਲਣਾ ਪੈਣਗੀਆਂ 15 ਤੇ 16.5 ਤੱਕ। ਚੰਗਾ ਮੈਂ ਜਾਣਾ, ਚੰਗਾ।
ਚੰਗਾ ਪੁੱਤ, ਜਾ।
ਟਾਟਾ ਬਾਏ।
ਤੇ ਜਾ ਮਾਲੀ ਲੈ ਕੇ ਆਜੂ ਰੋਟੀ ਤੇ ਉਹ ਆਲੂ ਲੈ ਜਾ ਧਰ ਕੇ।
ਕਿਹੜੇ ਆਲੂ? ਇਹਨਾਂ ਦਾ ਕੀ ਕਰਨਾ
ਉੱਥੇ ਲਾ ਦੂਗਾ ਮਾਲੀ ਤਾਂ ਉੱਥੇ ਰੱਖ ਦੀ।
ਆਲੂ?
ਆ ਇੱਥੇ ਖੁੱਲੇ ਰੱਖ ਦੂਗਾ।
ਅੱਛਾ, ਸੈਂਪਲ ਵਾਲੇ, ਸੈਂਪਲ ਵਾਲੇ ਆਲੂ ਕਢਾ ਕੇ ਲਿਆਂਦੇ ਸੀਗੇ। ਇਹ ਆਪਣੇ ਪੁਸ਼ਕਰ ਵੈਰਾਈਟੀ ਆ ਬਾਈ, ਚਿੱਟੇ ਆਲੂ ਆ ਤੇ ਇਹ ਕੋਲਡ ਸਟੋਰ ਚ ਲਾ ਕੇ ਰੱਖੇ ਸੀਗੇ ਆਪਾਂ। ਇਹਨਾਂ ਦਾ ਪਨੀਰੀ ਮੰਗਾਈ ਸੀਗੀ ਲਾਉਣ ਵਾਸਤੇ, ਵੀ ਮੰਗਾਇਆ ਸੀਗਾ, ਪਰ ਜਿਹੜੇ ਹੈਗੇ ਆ ਭਾਈ ਇਹ ਸਾਰੇ ਖਰਾਬ ਜੇ ਹੋ ਗਏ, ਪੋਲੜ ਜੇ ਪੈ ਗਏ। ਇਹ ਤਾਂ ਦੱਸਿਓ ਵੀ ਕੀ ਕਾਰਨ ਆ। ਵਿੱਚ ਹੀ ਤਾਂ ਮੈਨੂੰ ਕਿਸੇ ਨੇ ਐਂ ਕਿਹਾ ਸੀ, ਕਹਿੰਦੇ ਵੀ ਉਹਦੇ 'ਚ ਰੱਖਣ ਕਰਕੇ ਕੋਲਡ ਸਟੋਰ ਸਹੀ ਨਹੀਂ ਚਲਾਇਆ ਉਹਨਾਂ ਨੇ, ਤਾਂ ਕਰਕੇ ਖਰਾਬ ਹੋ ਗਏ। ਕੋਈ ਕਹਿੰਦਾ ਵੀ ਤੋੜ ਕੇ ਵਾਹਵਾ ਟਾਈਮ ਧੁੱਪੇ ਪਏ ਰਹੇ ਤਾਂ ਕਰਕੇ ਖਰਾਬ ਹੋ ਗਏ। ਸਹੀ ਰੀਜ਼ਨ ਦੱਸਿਓ ਇਹਨਾਂ ਦਾ ਐਂ ਹੋਣ ਦਾ ਕੀ ਕਾਰਨ ਆ, ਐਂ ਜੇ ਹੋ ਗਏ ਪੋਲੇ ਨਾ ਤੇ ਹੋਰ ਹੀ ਖਰਾਬ ਜੇ ਹੋ ਗਏ। ਕੋਲਡ ਸਟੋਰ ਵਾਲੇ ਕਹਿੰਦੇ ਵੀ ਇਹਨਾਂ ਨੂੰ ਲਿਜਾ ਕੇ ਨਾਰਮਲ ਟੈਂਪਰੇਚਰ 'ਚ ਰੱਖੋਗੇ ਸਹੀ ਹੋ ਜਾਣਗੇ। ਫੇਲ ਸੀ ਸੌਦਾ ਉਹ ਵੀ। ਦੱਸਿਓ ਮਾੜਾ ਜਿਹਾ ਕੀ ਕਾਰਨ ਇਹਦਾ। ਨਿਕਲਿਆ
ਇਹ ਕੀ ਹੈ?
ਇਹ ਆਲੂ, ਆਲੂ ਲਗਾਏਂਗੇ ਫਿਰ ਆਲੂ ਖਾਏਂਗੇ, ਪਹਿਲੇ ਉਗਾਏਂਗੇ। ਉੱਗੇ ਹੋਣਗੇ? ਮੈਨੂੰ ਤਾਂ ਲੱਗਦਾ ਨਹੀਂ ਉੱਗੇ ਹੋਣਗੇ।
ਉਹ ਹੋਣਗੇ, ਉਹ ਤਾਂ ਹੋਣਗੇ। ਇਹ ਮੀਲ ਚੱਲਿਆ ਵੇ, ਲੂਜ ਹੋ ਗਏ ਉਹਨੂੰ, ਇਹ ਤੋਂ ਗਰਮੀ ਲੱਗੀ ਆਲੂ ਨੂੰ, ਹੋਰ ਕੁਛ ਨਹੀਂ ਹੋਇਆ।
ਇਹ ਜਦੋਂ ਪੱਟ ਕੇ ਰੱਖਿਆ ਉਦੋਂ ਲੱਗੀ ਹਨਾ।
ਹਾਂ ਨਾ, ਉਹ ਬਾਅਦ ਚ ਲੱਗੀ ਇਹਨਾਂ ਨੂੰ, ਪੱਟ ਰੱਖ ਕੇ ਫਿਰ ਤਾਂ ਖਤਮ ਹੀ ਹੋ ਜਾਂਦੇ।
ਹਾਂ, ਉਹ ਫਿਰ ਕੋਲਡ, ਇਹਦਾ ਮਤਲਬ ਕੋਲਡ ਸਟੋਰ ਨਹੀਂ ਸਹੀ ਚਲਾਇਆ ਉਹਨਾਂ ਨੇ।
ਹਾਂ, ਸਹੀ ਨਹੀਂ ਚਲਾਇਆ ਉਹਨੇ, ਤੈਨੂੰ ਦੱਸਿਆ ਤਾਂ ਮੈਂ ਉਦੋਂ ਹੀ ਕਰਿਆ।
ਕਰਕੇ ਨਾ ਅੱਗੇ ਉਹਨਾਂ ਨੂੰ ਦੋ ਦੋ ਹੱਥ ਫਿਰ।
ਤਾਂ ਕਰਨੇ ਪਊਗਾ ਇਹ ਪੈਸੇ ਤੇ ਸਾਡੇ ਆਲੂ ਨੂੰ ਵਿਕਦੇ ਸਾਰੇ ਟੋਟਲੀ।
ਹਾਂ, ਆਪਾਂ ਤਾਂ ਆਲੂ ਛੱਡ ਦੇ ਉਹਨਾਂ ਨੂੰ, ਛੱਡਣ ਵਾਲਾ ਕੰਮ ਹੀ ਆ ਫਿਰ, ਖਰਾਬ ਦਾ ਆਪਾਂ ਕੀ ਕਰਨਾ ਗਾ। ਸਾਰੇ ਹੀ ਉੱਥੇ ਐਂ ਖਰਾਬ ਹੋਏ ਪਏ ਸੀਗੇ ਜਿੰਨੇ ਵੀ ਉੱਥੇ ਪਏ ਸੀ। ਵਾਹਿਗੁਰੂ ਸੱਚਾ ਪਾਤਸ਼ਾਹ, ਵਾਹਿਗੁਰੂ ਸੱਚਾ ਪਾਤਸ਼ਾਹ।
ਹੋਰ ਪਿਆਰੋ ਠੀਕ ਆ? 2500 ਦਾ ਤਾਂ ਕੇਨੀ ਚ ਪਾ ਦੇ। ਹਾਂ, ਇਕੱਠਾ ਤੈਨੂੰ ਦੱਸ ਦਾਂਗੇ, ਪਹਿਲਾਂ 2500 ਦਾ ਪਾ ਪੂਰਾ ਕੇਨੀ ਚ। ਇਹ ਤਾਂ ਦੇਖਾਂਗੇ ਨਾ ਉਦੋਂ ਕਿੰਨਾ ਪਤਾ। ਕੀ ਹਾਲ ਨੇ ਬਰਾੜ ਸਾਹਿਬ ਜੀ? ਸਤਿ ਸ੍ਰੀ ਅਕਾਲ ਜੀ।
ਵਧੀਆ ਵਧੀਆ।
ਆ ਜਾ ਉਰੇ।
ਕਿੱਥੇ ਆ ਤੁਹਾਡਾ ਦੂਜਾ ਫੋਰਮੈਨ?
ਕਿਹੜਾ?
ਇਹਨੂੰ ਆਣਾ।
ਉਹ ਕਿਹੜੇ ਫੋਰਮੈਨ ਆ ਇਹਨਾਂ ਦੇ? ਇਹਦਾ ਆਪਾਂ ਨੂੰ ਫੜਾ ਦੇਣ ਚੰਗਾ ਰਹਿਣਗੇ ਪੰਪ ਜਿਹਾ। ਹੋਰ ਫਿਰ ਠੀਕ ਹੈ, ਚੜ੍ਹਦੀ ਕਲਾ।
ਵਧੀਆ ਵਧੀਆ।
ਕੀ ਬਣਾਈ ਜਾਂਦੇ ਹੋ?
ਬਿਜਾਈ ਕਰੀ ਜਾਂਦੇ ਆ।
ਹੂੰ ਹੂੰ
ਹਾਂ, ਕੱਲ ਕਰੀ ਆ ਸਟਾਰਟ।
ਠੀਕ ਆ। ਸੁਪਰ ਸੀਡਰ ਨਾਲ ਕੇ ਬਾਹ ਬੂ?
ਨਾ ਨਾ, ਮਸ਼ੀਨ ਨੇ ਗੱਠਾ ਬਣਵਾ ਕੇ ਤੇ ਕਰਤਾ ਇੱਕ।
ਵਧੀਆ ਵਧੀਆ। ਤੇ ਪਰਾਲੀ ਮਗਰ ਜਿਹੜੀ ਬਚੀ ਬੁਚੀ ਸੀ ਉਹਦਾ ਕਿਵੇਂ ਕੀਤਾ, ਕਿ ਬੱਚੀ ਬਾਤੀ ਕਿ ਚੱਕੀ ਆ?
ਨਾ, ਉਹ ਚੱਕਦੀ।
ਮੁੜ ਕੇ ਇਕੱਠੀ ਕਰਕੇ ਰੱਖੀ ਬਾਹਲਾ ਯਾਰ, ਹੁਣ ਤਾਂ ਕੰਮ ਵੱਧ ਗਿਆ ਨਾ।
ਮੁੜ ਕੇ ਇਕੱਠੀ ਕਰਕੇ ਚੱਕ ਕੇ ਟਰਾਲੀ ਨਾਲ ਬਾਹਰ ਮਾਰੀ। ਹੋਰ ਜੱਚਦਾ ਹੁਣ ਬੋਲਾ ਸਿਆਪਾ ਬਣ ਗਈ ਯਾਰ।
ਅਸ ਤਾਂ ਹੁਣ ਸਾਰੀ ਚੱਕ ਚੱਕ ਕੇ ਪਹਿਲਾਂ ਟਰਾਲੀ 'ਚ ਇੱਕ ਤਾਂ ਹੁਣ ਛੱਡੀ, ਉਹ ਇੱਕ ਇਹ ਤਾਂ ਛੱਡੀ ਵਾਲੀ, ਇੱਕ ਐਂ ਨਾ ਲਤਾੜ ਵਾਲਾ ਹੋ ਜਾਂਦਾ, ਹੈਰੋਂ ਨਾਲ ਵੀ ਨਹੀਂ ਮੁੜ ਕੇ ਭੈਣੀ ਚੱਜ ਨਾਲ ਹੁੰਦੀ ਛੇਤੀ।
ਖੈਰ ਉਹਨਾਂ ਇਕੱਠੀ ਕਰ ਦੇ ਇੱਕ ਪਾਸੇ। ਨਹੀਂ, ਮੁੜ ਕੇ ਆ ਰੇਤਾ ਆਉਂਦਾ ਵਿੱਚ ਹਨਾ।
ਹਾਂ, ਰੇਤਾ ਆਉਂਦਾ, ਬਾਕੀ ਉੱਤੇ ਬੁੜਕੀ ਜਾਂਦੀ ਹੈ ਹੈਰੋਂ, ਥੱਲੇ ਜੰਮ ਜਾਂਦੀ ਹੈ, ਸੱਟ ਹੋ ਜਾਂਦੀ। ਸਭ ਤੋਂ ਪਹਿਲਾਂ ਪੇਟ ਪੂਜਾ ਫਿਰ ਕੰਮ ਦੂਜਾ ਹੈ। ਸਭ ਤੋਂ ਪਹਿਲਾਂ ਪੇਟ ਪੂਜਾ ਫਿਰ ਕੰਮ ਦੂਜਾ।
और रोटी खा ले, मैं चलो ਇੱਥੇ ਰਹਿ।
ਚੱਕ ਲਿਆ ਸਾਰੇ ਝੋਲੇ ਝਾਲੇ ਜਿਹੇ ਉਰੇ, ਝੋਲੇ ਝਾਲੇ ਚੱਕ ਲਿਆ ਉਰੇ। ਇਹ ਗੱਲ ਹੁਣ ਮੈਂ ਕਰਕੇ ਐ ਖੋਲਿਆ, ਮੈਂ ਕਿਹਾ ਪਤਾ ਨਹੀਂ ਕੀ ਹੋਊਗਾ, ਵਿੱਚੋਂ ਨਿਕਲਿਆ। ਮੈਂ ਕਿਹਾ ਆਹ ਕੀ ਤਵੀਤ ਜਾ, ਮੈਂ ਹਲਦੀ ਹੈਗੇ।
ਹਲਦੀ ਹੈ।
ਕਿਵੇਂ ਕੀ ਕਰਨਾ ਇਹਦਾ ਕਿ?
ਮਿਰਚਾਂ ਤਕੜੇ ਤਾਲੇ ਕਰਨਗੇ। ਚਟਨੀ ਨਹੀਂ ਆਈ ਆਪਣੀ, ਕੁਛ ਨਹੀਂ ਹੈ।
ਅੱਛਾ, ਚਟਨੀ ਨਹੀਂ ਭੇਜੀ, ਹਲਦੀ ਭੇਜਤੀ ਆ।
ਮੈਂ ਕਿਹਾ ਹਲਦੀ ਹਲਦੀ ਪਾ ਦੋ ਤੱਕ ਮੈਂ ਛੇਤੀ ਆ ਜਾਂਦਾ ਤੁਹਾਨੂੰ।
ਗਾਜਰਾਂ ਦੀ ਦਾਲ।
ਓਕੇ।
ਆ ਉਰੇ ਆ ਓਏ, ਆ ਜਾ ਆ ਜਾ ਆ ਜਾ ਆ ਲੈ। ਉੱਤੇ ਕਿਹੜਾ ਕੀ ਪੁੱਛਿਆ ਮਰੀ ਨਾ, ਆ ਜਾ ਭੱਜ ਕੇ ਆ ਜਾ ਉਰੇ ਆ ਜਾ। ਖਾ ਲਾ ਖਾ ਲਾ ਖਾ ਲਾ ਖਾ ਲਾ। ਪਤਾ ਨਹੀਂ ਕੀ ਗੱਲ ਆ, ਠੰਡ ਦਾ ਕਰਕੇ ਰੋਟੀ ਛੱਡ ਗਏ, ਰੋਟੀ ਘੱਟ ਖਾਂਦੇ ਆ, ਸੁਸਤੀ ਫੜਦੇ ਜਾਂਦੇ ਆ। ਉਹ ਉੱਥੇ ਜਾ ਕੇ ਨੱਪ ਕੇ ਆਊਗਾ, ਖਾਣੀ ਨਹੀਂ ਇਹਨੇ ਮੇਰੇ ਹਿਸਾਬ ਨਾਲ। ਤੇ ਉਹ ਪੱਟ ਲਿਆ, ਉਹ ਪੱਟਣ ਲੱਗ ਗਿਆ ਘੋਗਰਾ। ਪੱਟ ਲਿਆ ਪੱਟ ਲਿਆ ਪੱਟ ਲਿਆ, ਉਹ ਰੱਖਤੀ ਵਿੱਚ, ਇਹ ਪੱਟੀ ਜਾਂਦਾ ਜੀ।
ਇਹ ਸੁਹਾਗਾ ਮਾਰ ਦਾਂਗੇ ਪੁੱਤ, ਜਮਾ ਹੀ ਇਹ ਥੱਲੇ ਹੋ ਜੂ। ਆ ਜਾ ਉਰੇ। ਉਹ ਰੱਖਤੀ ਵਿੱਚ ਡੂੰਘੀ ਕਰਕੇ, ਇਹ ਸੈੱਟ ਕਰਕੇ ਰੱਖ ਕੇ ਹੁਣ ਪਹਿਲਾਂ ਮੂੰਹ ਨਾਲ ਮਿੱਟੀ ਪਾ ਦਿੰਦਾ ਉੱਤੇ। ਬਸ ਆਟ ਦੀ। ਲੈ ਲੈ ਲੈ, ਆ ਜਾ ਉਰੇ। ਅੱਟੀ ਗਈ ਪੁੱਤ, ਆ ਜਾ ਉਰੇ। ਚੰਗੀ ਤਰ੍ਹਾਂ ਅੱਟ ਕੇ ਆਊਗਾ।
ਇਹਦਾ
ਹਾਂ, ਇੱਕ ਤਾਂ ਮੱਥਿਆਂ ਤੇ ਕੂਟਲ ਜਾ ਵੱਧ ਆ, ਉਹਦਾ ਕਰਕੇ ਵੀ ਘੱਟ ਲੱਗਦਾ।
ਯਾਰ ਤੈਨੂੰ ਕਿਹਾ ਤਾਂ ਮੈਂ ਉੱਥੇ ਦੇਖੀ ਗਿਆ, ਮੈਂ ਕਿ ਬਸ ਕਰਦੇ ਜਿਹੜੇ ਕਰਨਾ ਹੀ ਕਰਨਾ।
ਦੋ ਗੱਟੇ ਪਹਿਲਾਂ ਧਰੇ ਸੀ ਤੇ ਲੱਗਦਾ ਘੱਟ ਸੀਗਾ ਸੁਹਾਗਾ ਜਿਹਾ। ਇੱਥੇ ਜਮਾ ਹੀ ਨਹੀਂ ਲੱਗਿਆ ਆਹ ਥਾਂ ਤੇ, ਇੱਥੇ ਤਾਂ ਸਾਈਡਾਂ ਦੇ ਉੱਤੋਂ ਦੀ ਰਹਿ ਗਿਆ ਗੱਟਾ।
ਤਾਂ ਫਿਰ ਆਓ ਸਾਂਝ
ਇੱਕ ਨਾਲ ਨਹੀਂ ਗੱਲ ਬਣਨੀ, ਮੈਂ ਦੋ ਹੋਰ ਧਰਨੇ। ਮੈਂ ਬਾਕੀ ਚੱਲ ਕੇ ਇਹਨਾਂ ਦੇ ਇੱਕ ਵਿਚਾਲੇ ਧਰ ਦੇ, ਇਹਨਾਂ 'ਚ ਵੀ ਹੋਰ ਪੈਂਦੀ ਹੈ ਤੇ ਇਹਨਾਂ 'ਚ ਵੀ ਹੋਰ ਪਾ ਲਾ ਮਿੱਟੀ। ਰੱਸੀਆਂ ਰੁੱਸੀਆਂ ਦੇ ਬੋਲਣਾ ਹੁੰਦਾ ਪੈਣਾ। ਉੱਥੇ ਚੱਕ ਲਓ ਮੂਹਰੇ।
ਮੂਹਰੇ ਦਾ ਤੂੰ ਪੂਰਾ ਜੂਗਾ
ਇਹ ਵਿੱਚ ਅੜੀ ਜਾਂਦਾ ਨਾ ਕੂਟਲ ਜਾਂ ਪਰਾਲੀ ਜੀ,
ਤੇ ਉਦੋਂ ਅੜੂਗਾ। ਇਹਦੇ ਕੀ ਆ ਗਾਂ ਚੱਲਦਾ
ਜਿੰਨਾ ਕੁ ਨਿਕਲਦਾ ਉਹਨਾਂ ਕੁ ਕੱਢ ਲਗੇ ਹੁਣ।
ਜੱਟ ਸਾਡੇ ਮੁੱਦਾ ਹਲਕਾ ਹੁੰਦਾ ਓਏ।
ਉਦੋਂ ਬਾਅਦ ਵਿਚਾਲੇ ਵੀ ਪੈ ਜਾਣਾ, ਇਹਦਾ ਫਰਕ ਪੈ ਜਾਊਗਾ। ਕਿਵੇਂ
ਹੂੰ
ਬਹੁਤ
ਮਰ ਜਾਂਦਾ ਨਾ ਬੰਦਾ। ਇੱਕ ਬੰਦਾ ਕਹਿੰਦਾ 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 ਯਾਰ ਇਹਨੇ
ਆ ਗਿਆ ਜੀ, ਹਾਈ ਕੋਰਟ ਤੋਂ ਆਰਡਰ ਆ ਗਿਆ ਜੀ। ਉਹ ਬਈ ਹੁਣ ਤੂੰ ਤੇ ਬਾਪੂ ਰਲ ਕੇ ਆਪੀ ਮਾਰੀ ਜਾਵੇ ਚੰਗਾ, ਮੈਂ ਚੱਲਿਆ।
ਮੈਂ ਤਾਂ ਗੱਡੀ ਲਾਊ ਫਿਰ।
ਬਾਪੂ ਆਪੇ ਆਪ ਦਾ ਮਾਰ ਦੂਗਾ, ਨਹੀਂ ਮੁੜ ਕੇ ਕਹੀ ਜਾਣਾ ਉਹਨੇ ਵੀ ਦੌੜੀਆਂ ਪਾ ਦਈਆਂ, ਕਿਉਂਕਿ ਪਰਾਲੀ ਆੜ ਮੂਹਰੇ ਲੱਗ ਜਾਂਦੀ ਆ, ਮਿੱਟੀ ਇਕੱਠੀ ਹੋ ਜਾਂਦੀ ਆ। ਅਕਸਰ ਜਿੱਥੇ ਛੱਡੂਗਾ ਉੱਥੇ ਫਿਰ ਢੇਰੀ ਜੀ ਬਣਾ ਕੇ ਛੱਡੂਗਾ ਸੁਹਾਗਾ। ਜਿਸਕਾ ਕਾਮ ਉਸੀ ਕੋ ਸੱਜ। ਬਾਪੂ ਨੇ ਇਹ ਜਿਹੜਾ ਹੈਗਾ ਵਿੱਢੀ ਸੀਗੀ ਇਹਦੀ ਵੀ ਪਹਿਲਾਂ ਦੂਜਾ ਵਾਹਣ ਤਿਆਰ ਕਰਨਾ ਸੀ ਤੇ ਕਹਿੰਦਾ ਇਕੱਠਾ ਹੀ ਕਰਨਾ ਆਪੇ। ਚਲੋ ਮਾਰ ਦੂ, ਮੈਂ ਜਾ ਕੇ ਰੂਟਾਬੇਟਰ ਮਾਰ ਦਾਂਗਾ, ਬਾਪੂ ਤੋਂ ਫੜਦੇ ਆ ਸਟੇਰਿੰਗ। ਉਹ ਤਾਂ ਬਾਪੂ ਲਈ ਉਹ ਤਾਂ ਉਹ ਟਰੈਕਟਰ ਖੋਲ੍ਹਨੇ ਹੁਣ ਆਪਾਂ ਤੇ ਦੂਜਾ ਕਹਿੰਦੇ ਆ ਵੀ ਭਾਈ ਉਹ ਬਾਹਲਾ ਆਪ ਨਹੀਂ। ਬਾਕੀ ਬਾਜ ਮਾਰਤੀ ਸੀ ਬਾਪੂ ਨੇ ਤੇ ਦੂਜੀ ਗੱਲ ਕਰਕੇ, ਪਹਿਲਾਂ ਅਸੀਂ ਆਏ ਸਾਲ ਕੀ ਕਰਦੇ ਹੁੰਦੇ ਸੀ ਵੀ ਜਿਵੇਂ ਦੀ ਪਹਿਲਾਂ ਅਸੀਂ ਝੋਨਾ ਵੱਢਿਆ, ਪਰਾਲੀ ਆਪਣੇ ਕਟਰ ਮਾਰਿਆ, ਗੱਠਾਂ ਬਣੀਆਂ, ਗਿੱਠਾਂ ਤੋਂ ਬਾਅਦ ਪਰਾਲੀ ਚੱਕੀ, ਪਰਾਲੀ ਤੋਂ ਬਾਅਦ ਤਵੀਆਂ ਮਰਵਾਉਂਦਾ ਬਾਪੂ ਇੱਕ ਜਾਂ ਦੋ ਵਾਰੀ, ਉਦੋਂ ਬਾਅਦ ਪਾਣੀ ਲਾਉਂਦੇ, ਫੇਰ ਆਪਣੇ ਦੁਬਾਰੇ ਵਾਹੁੰਦੇ, ਜਾਂ ਕਈ ਵਾਰੀ ਪਹਿਲਾਂ ਪਾਣੀ ਲਾ ਦਿੰਦੇ ਝੋਨੇ ਦੇ ਲੱਗੇ ਲਗਾਏ ਦੇ ਵਿੱਚ ਤਵੀਂ ਵਾਹ ਕੇ ਤਿਆਰ ਕਰ ਦਿੰਦੇ। ਉਹਦੇ ਵਿੱਚ ਵੀ ਕੀ ਕਰਦੇ ਫਿਰ ਵਾਹੁੰਦੇ ਦੋ ਵਾਰੀ ਤਵੀਆਂ, ਕਲਟੀਵੇਟਰ, ਸੁਹਾਗਾ। ਤੇ ਹੁਣ ਐਤਕੀ ਥੋੜ੍ਹਾ ਜਿਹਾ ਪ੍ਰੋਗਰਾਮ ਕੈਂਸਲ ਕਰਤਾ ਅਸੀਂ, ਕਿਉਂਕਿ ਜਿਵੇਂ ਪਹਿਲਾਂ ਵਾਹੁੰਦੇ ਪਾਣੀ ਲਾ ਕੇ ਫੇਰ ਵਾਹੁੰਦੇ, ਐਤਕੀ ਸਿੱਧਾ ਪਾਣੀ ਲਾਤਾ ਅਸੀਂ ਗੱਠਾਂ ਬਣਾ ਕੇ। ਉਦੋਂ ਬਾਅਦ ਦੋ ਵਾਰੀ ਦੂਰ ਤਵੀਆਂ ਦੀ ਮਾਰੀ ਆ, ਦੂਰ ਤਵੀਆਂ ਦੀ ਮਾਰ ਕੇ ਤੇ ਉਦੋਂ ਬਾਅਦ ਇਹਦੇ 'ਚ ਰੂਟਾਬੇਟਰ, ਰੂਟਾਬੇਟਰ ਦੇ ਉੱਤੋਂ ਦੀ ਸਿੱਧਾ ਸੁਹਾਗਾ ਕਲਟੀਵੇਟਰ ਵਿੱਚੋਂ ਕੱਢਦੇ ਐਤਕੀ। ਬਾਕੀ ਆਹ 6 ਕਿੱਲਿਆਂ ਵਾਲੀ ਪੱਟੀ ਦੇਖਾਂਗੇ ਇੱਧਰ ਕਿਵੇਂ ਕਰਨਾ। ਹਜੇ ਇਹ 'ਚ ਹਜੇ ਕਹਿਰ ਤਵੀਆਂ ਦੀ ਮਾਰੀ ਆ, ਦੂਰ ਅੱਜ ਫੇਰਾਂਗੇ। ਇਹ 'ਚ ਮੈਂ ਮੂਹਰੇ ਮੂਹਰੇ ਰੂਟਾਬੇਟਰ ਮਾਰ ਦੂੰ, ਉਧਰ 4 ਕਿੱਲੇ ਮਾਰ ਕੇ ਸੁਹਾਗਾ ਬਾਪੂ ਉਦੋਂ ਬਾਅਦ ਇਸ 'ਚ ਆ ਕੇ ਸੁਹਾਗਾ ਜੋੜ ਦੂਗਾ ਤੇ ਮੈਂ ਪਰਲੇ 'ਚ ਤਵੀਆਂ ਜੋੜ ਦੂੰਗਾ, ਤਵੀਆਂ ਦੀ ਦੂਰ। ਆਹੋ ਠੀਕ ਹੈ ਜੀ। ਲਓ ਜੀ, ਅੱਜ ਤਾਂ 11 ਵਾਲੀ ਚਾਹ ਵੀ ਲੇਟ ਹੋ ਗਈ ਆਪਣੀ। ਟਾਈਮ 11:48 ਹੋ ਗਏ। ਇਹ ਤਾਂ ਕਦੋਂ ਦੇ ਪੀ ਲਈ ਇਹਨਾਂ ਨੇ ਤਾਂ, ਤੇ ਮੈਂ ਰਹਿ ਗਿਆ। ਰੂਟਾਬੇਟਰ ਉਸ 'ਚ ਮਾਰਿਆਂ ਦਾ ਤੇ ਇੱਥੇ ਸ਼ਾਮੀ ਲਿਆ ਕੇ ਹੁਣ ਖੜਾ ਦਾ। ਬਾਪੂ ਨੇ ਮੈਨੂੰ ਦੇਖ ਕੇ ਨਾਲ ਦੀ ਨਾਲ ਟਰੈਕਟਰ ਦਾ ਤੀ ਚੋਕ ਖਿੱਚ ਕੇ ਉਹ ਵੀ ਆ ਗਿਆ। ਤੇ ਹੁਣ ਉਹ ਜਾਂਦਾ ਮੋਟਰਸਾਈਕਲ ਲੈ ਕੇ। ਜਾਂਦਾ ਕਿੱਥੇ ਆ? ਆਪਣੇ ਪਿੰਡ ਮਰਗ ਹੋ ਗਈ ਬਈ ਕਿਸੇ ਦੇ, ਤੇ ਉਹਨਾਂ ਦਾ ਸੰਸਕਾਰ ਹੈ ਤੇ ਉਧਰਲੇ ਪਾਸੇ ਚੱਲਿਆ ਗਾ। ਤੇ ਚਾਹ ਦੀਆਂ ਦੋ ਘੁੱਟਾਂ ਭਰ ਕੇ ਤੇ ਫਿਰ ਕੇਰਾਂ ਸੁਹਾਗਾ ਮਾਰਦੇ ਆ। ਹਾਂ, ਉਸ 'ਚ 2 ਕਿੱਲਿਆਂ 'ਚ ਰਹਿ ਗਏ ਦੋ ਚਾਰ ਗੇੜੇ ਜੇ, ਉਹ ਦੇ ਕੇ ਉਹ ਦੂਆ ਜਿਹੜੇ 'ਚ ਸੁਹਾਗਾ ਆਪਣੇ ਰੂਟਾਬੇਟਰ ਮਾਰ ਕੇ ਆਂਦਾ, ਉਹ 'ਚ ਜੋੜਦੇ ਆ ਸੁਹਾਗਾ। ਉਹ ਸੁਹਾਗਾ ਮਾਰ ਕੇ ਫੇਰ ਇਹਦੇ 'ਚ ਤਵੀਆਂ ਜੋੜਾਂਗੇ ਤੇ ਇੱਕੋ ਚੁੰਡ ਜੀ 'ਚ ਉਧਰ ਸੁਹਾਗਾ ਮਾਰ ਕੇ ਆਉਣਾ।
ਸੁਹਾਗੇ ਵਾਲਾ ਕੰਮ ਨਿਬੜ ਗਿਆ, ਹੁਣ ਤਵੀਆਂ ਪਾਲ ਕੇ ਰੋਟੀ ਖਾ ਕੇ। ਚਾਹ ਥੱਲੇ ਅੱਗ ਹੈਗੀ ਆ ਸੇਕ ਜਾਂ ਹੁਣ ਹੋ ਜੇ ਚਾਰ ਚਲਾ ਦਾਂਗੇ ਮੈਂ। ਚਾਹ ਥੱਲੇ ਮੈਂ ਕਿਹਾ ਸੇਕ ਜਿਹਾ ਹੈਗਾ। ਆ ਗਿਆ ਬਾਪੂ ਵੀ ਆਪਦੀ ਯੂਟੀਲਿਟੀ ਲੈ ਕੇ ਤੇ ਸੁਹਾਗਾ ਕੱਢੀ ਜਾਂਦੇ ਆ, ਉਦੋਂ ਬਾਅਦ ਜੋੜਦੇ ਆ ਤੇ ਮਗਰ ਤਵੀਆਂ ਤੇ ਪ੍ਰਸ਼ਾਦਾ ਪਾਣੀ ਜਿਹੜਾ ਹੈਗਾ ਉਹ ਛਕ ਲਿਆ ਭਾਈ, ਤੇ ਚਾਹ ਚੂਹ ਵੀ ਪੀ ਲਈ। ਚੱਲ ਬਾਈ ਬਾਪੂ ਸਿਆਂ। ਬਾਪੂ ਕਹਿੰਦਾ ਡੈਕ ਨਹੀਂ ਚੱਲਦਾ। ਡੈਕ ਮੈਂ ਪਹਿਲਾਂ ਇਹਦੇ ਰੂਟਾਬੇਟਰ ਮਾਰੀ ਜਾਂਦਾ ਸੀਗਾ, ਮੈਂ ਮੇਰੇ ਵਾਲੇ ਫੋਨ ਨਾਲ ਕਨੈਕਟ ਕੀਤਾ ਸੀ, ਉਹ ਮੇਰੇ ਨਾਲ ਹੋ ਜਾਂਦਾ ਸੀਗਾ। ਮੈਂ ਵੀ ਕਿਹਾ ਇਹਦੀ ਆਵਾਜ਼ ਆਉਣੋਂ ਕਿਉਂ ਹਟ ਜਾਂਦੀ ਸੀ। ਹੁਣ ਮੇਰੇ ਵਾਲਾ ਡਿਸਕਨੈਕਟ ਕਰਕੇ ਬਾਪੂ ਦਾ ਕਨੈਕਟ ਕਰਕੇ ਦਿੱਤਾ। ਬਾਪੂ ਨੂੰ ਇਹਨਾਂ ਹਿਸਾਬ ਘੱਟ ਆ। ਬਾਪੂ ਕਹਿੰਦਾ ਪਹਿਲਾਂ ਆਹ ਡੈਕ ਇਹਦੇ ਆਹ ਟਰੈਕਟਰ ਤੇ ਲਾ ਕੇ ਦਿੰਦਾ ਸੀ, ਮੈਂ ਇਹਦੇ ਵੀ ਨਹੀਂ ਚੱਲਿਆ। ਓਏ ਧੂੰ ਧੂੰ ਲਾ ਕੇ ਮੈਂ ਮੂਹਰੇ ਮੂਹਰੇ ਤਵੀਆਂ ਫੇਰੀ ਜਾਂਦਾ, ਪਿੱਛੇ ਪਿੱਛੇ ਬਾਪੂ ਫੇਰਦਾ ਹੁੰਦਾ ਰੂਟਾਬੇਟਰ। ਖੇਤ ਦਾ ਕੋਈ ਨੇੜੇ ਤੇੜੇ ਦਾ ਰੰਗ ਮਾਹੌਲ ਦਿਖਾ ਕੇ ਤਾਂ ਆ ਇਧਰ ਆਪਣੇ ਮੰਗੂ ਵਰਗੇ ਕਣਕ ਬੀਜੀ ਜਾਂਦੇ ਆ, ਮੰਗੂ ਦੇ ਭੀਸ਼ਾ। ਇਧਰ ਰਾਜਦੀਪ ਬੀਜੀ ਜਾਂਦਾ, ਇਧਰ ਮੰਗਿਆਂ ਨੇ ਪਿੰਡ ਦੇ। ਹਾਂ, ਗਾਂਹ ਕਰਾਂ ਕਿ ਪਿਛਾਂਹ ਕਰਾਂ? ਆਹ ਪਾਪਾ ਚੱਲੜੀ ਕਿੱਲੀ ਪਾ ਦੇ। ਉਹ ਕੀ ਦੇਰ ਵਾਸਤੇ ਦੂਜੇ ਛੱਡ ਜੀ ਛੇਤੀ ਓਏ। ਮਾਰਿਆ ਤੇ ਉਧਰ ਵੀ ਤੇ ਬਸ 3 ਕਿੱਲੇ ਰਹਿ ਗਏ, ਇਹ ਮਾਰ ਕੇ ਉਦੋਂ ਬਾਅਦ ਆਪਾਂ ਵਿਹਲੇ।
ਤੇਰੇ ਧਾਰੇ ਤੇਰੀ ਤੁਧਨੋ ਗਾਵਨ ਜੋ ਤੁਧ ਭਾਵਨ, ਰਤੇ ਤੇਰੇ ਭਗਤ ਰਸਾਲੇ, ਹੋਰ ਕੇਤੇ ਤੁਧਨੋ ਗਾਵਨ। ਪਾਈ ਹਰ ਕਰ ਦੇਖੈ ਕੀਤਾ ਆਪਣਾ, ਜਿਉ ਤਿਸ ਦੀ ਵਡਿਆਈ, ਜੋ ਤਿਸ ਭਾਵੈ ਸੋਈ ਕਰਸੀ, ਫਿਰ ਹੁਕਮ ਨ ਕਰਨਾ ਜਾਈ। ਨਾ ਪਾਈਆ ਕਰਮ ਮਿਲੈ ਨਾਹੀ ਠਾਕੁਰ ਹਾਈਆ। ਆਖਣ ਵਾਲਾ ਕਿਆ ਵਿਚਾਰਾ, ਸਿਫਤੀ ਭਰੇ ਤੇਰੇ ਭੰਡਾਰਾ, ਜਿਸ ਤੂੰ ਦੇਹ ਤਿਸੈ ਤੇਰਾ ਸਾਚਾ ਨਾਉ, ਸਾਚੇ ਨਾਮ ਕੀ ਲਾਗੈ ਭੂਖ, ਉਸ ਭੁੱਖੈ ਖਾਏ ਚਲੀਐ ਭੂਖ। ਤੂੰ ਕਿਉ ਵਿਸਰੈ ਮੇਰੀ ਮਾਇ ਭਾਗਾ। ਪ੍ਰਭ ਜੀ ਤੂੰ ਮੇਰੋ ਸੁਖ ਦਾਤਾ, ਬੰਧਨ ਕਾਰ ਕਰੇ ਮਨ ਨਿਰਮਲ, ਪੂਰਨ ਪੁਰਖ ਵਿਧਾਤਾ।
ਉਹ ਵਿਚਾਲੜੀ ਕਿੱਲੀ ਵੀ ਕੱਢ, ਵਿਚਾਲੜੀ ਪਾ ਦੇ ਪਹਿਲਾਂ, ਵਿਚਾਲੜੀ ਕਿੱਲੀ ਪਾ ਦੇ। ਆ ਵੀ ਪੈ ਜੂਗੀ ਹੁਣ। ਕੋਠੇ ਕੋਲ ਲਿਆਵਾਂ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਜੈ ਕਰ ਕੀ।
ਕੱਢ ਦਈਆਂ ਭਾਈ ਤਵੀਆਂ ਇੱਥੇ ਸੰਦ ਸੁੰਦ ਅਸੀਂ ਇੱਥੇ ਖੜਾਏ ਨੇ ਹੁੰਨੇ ਆ। ਇੰਨਾ ਸਾਡੇ ਚੋਰੀ ਚੱਕੇ ਵਾਲਾ ਕੰਮ ਜਿਹਾ ਥੋੜ੍ਹਾ ਜਿਹਾ ਸੂਤ ਹੀ ਆ, ਘੱਟ ਹੀ ਆ, ਕਿਉਂਕਿ ਬਾਕੀ ਆਹ ਦਿਨਾਂ ਦੇ ਵਿੱਚ ਸਾਰੇ ਜਿਹੜੇ ਹੈਗੇ ਕਿਸਾਨ ਆਂਢੀ ਗੁਆਂਢੀ ਵਾਹ ਬੀਜੀ ਕਰੀ ਜਾਂਦੇ ਆ, ਇੱਥੇ ਕੋਈ ਨਾ ਕੋਈ ਫਿਰਦਾ ਹੀ ਹੁੰਦਾ, ਤਾਂ ਕਰਕੇ ਨਹੀਂ ਹੋ ਵੀ ਜਾਂਦੀ ਹੈ ਚੋਰੀ। ਐਡਾ ਜਮਾ ਡਰ ਡੁੱਕਰ ਚੱਕਣ ਵਾਲੀ ਗੱਲ ਵੀ ਹੈ ਨਹੀਂ ਗੀ, ਡਰ ਡੁੱਕਰ ਤਾਂ ਰੱਖਣਾ ਵੀ ਪੈਂਦਾ ਗਾ। ਕਿਹੜਾ ਮਿੰਟ ਘਾੜ ਖੜਕਣ ਲੱਗ ਗਿਆ?
ਹਾਂ ਸ਼ੁਕਰ।
ਇਹਦਾ ਲਾਈਟ ਜੀ ਖੜਕਦੀ ਹੋਊਗੀ,
ਹਾਂ ਨਾ ਆਈ
ਆਹੀ ਖੜਕਦੀ ਸੀ।
ਆ ਜਾ ਪਵਾ ਕੇ
ਟੱਪਣ ਦਾ ਇੱਧਰ ਹੀ ਟਪਾ ਦਾ, ਇੱਧਰੋਂ ਪੁਲੀ ਟੁੱਟੀ ਜੀ ਹੈਗੀ, ਜ਼ਰੂਰੀ ਉੱਧਰ ਹੀ ਯਾਰ ਦੋਵੇਂ ਆ ਜਾਓ ਤੁਸੀਂ।
ਆ ਜਾ ਵੜ ਅਸੀਂ ਦੋਨੋਂ
ਪਾਪਾ ਪਿੱਛੇ ਸਕੂਟਰੀ ਲੈ ਕੇ ਆਜੂ ਨਾਲ ਨਾਲ। ਸੁਹਾਗਾ ਇਹ ਦੇਸੀ ਚ ਹੀ ਮਾਰਨਾ ਤੜਕੇ ਨਾ।
ਮੇਰੇ ਯਾਰ ਉੱਥੇ ਜੋੜ ਦੀ
ਉਹ ਮੰਗਣ ਵਾਲਾ ਹੀ ਆ ਕਿ ਉਹ ਮੰਗੂਗਾ?
ਮੰਗੂ ਹੋਊਗਾ, ਮੰਗੂ ਪੀਸਾ ਹੈ। ਉਹ ਤਾਂ ਵੱਜ ਗਿਆ ਕੁਚਲਾ
ਤੁਰਦਾ ਕਿਵੇਂ ਹੁੰਦਾ ਯਾਰ, ਤੁਰਦਾ ਬੜੀ ਤੇਜ਼ ਆ ਤੂੰ।
ਸਵਾਰੀ ਹੈ ਇੰਨਾ ਹੰਨਾ ਦੇਗੀ ਇੰਨਾ।
ਕਿੱਥੋਂ ਬੈਕ ਕਰਨ ਲੱਗੇ? ਬਾਹਰ ਦੀ ਕਰ ਲੈਂਦੇ ਆ। ਟਰੈਕਟਰ ਲੈ ਕੇ ਸਿੱਧਾ ਗੁਰਦੁਆਰਾ ਸਾਹਿਬ ਆ ਗਏ ਜੀ। ਫੇਰ ਮੈਂ ਕਿਹਾ ਘੌਲ ਜੀ ਨਾ ਕਰ ਜਗੇ ਤੇ ਮੱਥਾ ਟੇਕ ਹੀ ਚੱਲ ਗਏ ਜਾਂਦੇ ਜਾਂਦੇ। ਉਹ ਵਾਹਿਗੁਰੂ ਸੱਚਾ ਪਾਤਸ਼ਾਹ ਤੇਰਾ ਇਹ ਸੁੱਖ ਸ਼ਾਂਤੀ ਰੱਖੀ।
ਜੋ ਕਿਛ ਕਰੇ ਸੋ ਆਪੇ ਆਪੇ। ਭਗਤ ਭਾਉ ਗੁਰ ਕੀ ਮਤ ਪੂਰੀ। ਅਨਹਦ ਸ਼ਬਦ ਲਖਾਈ ਹੈ। ਇਕ ਨਾਗੇ ਭੁਖੈ ਪਵਹਿ ਪਵਾਏ। ਇਕ ਨਾ ਹੋਈ। ਕਿਤ ਬਿਧ ਕੀਮਤ ਪਾਈ ਹੈ। ਰਾਮ ਨਾਮ ਬਿਨ ਮੁਕਤ ਨਾ ਹੋਈ। ਕਿਤ।
ਫੇਰ ਆ ਗਿਆ। ਰਾਤ ਮੈਂ ਮਾਲੀ ਨੂੰ ਆਖਦਾ, ਮੈਂ ਚੱਲ ਆ ਜਾਊਂਗਾ ਮੈਂ 4 ਵਜੇ।
ਵਾਹਿਗੁਰੂ ਸੱਚੇ ਪਾਤਸ਼ਾਹ, ਤੇਰੇ ਆਸਰਾ, ਸੁੱਖ ਸ਼ਾਂਤੀ ਰੱਖੀ। ਚੱਲਦੇ ਆ ਬਈ ਹੁਣ ਘਰ ਨੂੰ। ਅੰਦਰ ਵੜਨ ਸਾਰ ਮੱਥੇ ਲੱਗਦਾ ਭਾਈ ਆਪਣਾ ਸਾਈਕਲ ਆੜੀ। ਤੇ ਆ ਗਏ ਘਰੇ। ਥਾਂ ਸੀ ਜਿਹੜਾ ਆਪਣੇ ਬਾਹ ਕਿਰਾਂ 'ਚ ਸਾਰਾ ਤੜਕੇ ਸੰਧਿਆ ਜਾ ਕੇ ਤੇ ਸੁਹਾਗਾ ਮਾਰਨਾ ਤੇ ਕਲਟੀਵੇਟਰ ਮਾਰਨੇ ਹੈਗੇ। ਉਹ ਤੋਂ ਬਾਅਦ ਰੈਡੀ ਆ। ਕਲਟੀਵੇਟਰ 3 ਕੁ ਕਿੱਲਿਆਂ 'ਚ ਰਹਿੰਦੇ ਆ, ਸੁਹਾਗਾ ਮਾਰਨ ਵਾਲਾ ਉਹੀ 3 ਕਿੱਲਿਆਂ 'ਚ, ਕਲਟੀਵੇਟਰਾਂ ਤੋਂ ਬਾਅਦ ਸੁਹਾਗਾ ਤੇ 6 ਕਿੱਲਿਆਂ ਵਾਲੀ ਪੱਟੀ ਮੂਹਰੇ ਤੇ ਇੱਕ ਕਿਆਰਾ ਜਾਂ 2-3 ਕਨਾਲਾਂ ਦਾ ਹੋਰ ਹੈ ਤੇ ਬਾਕੀ ਸਾਰਾ ਮੁਕੰਮਲ ਹੋ ਗਿਆ। ਤੇ ਇੱਧਰ ਆਪਣੇ ਗੁੱਡੂ ਭਾਜੀ ਬੈਠੇ ਨੇ। ਉਹ ਟੀਵੀ ਬੰਦ ਪਿਆ, ਤੂੰ ਕੀ ਦੇਖੀ ਜਾਣਾ ਏ? ਹੈਂ, ਬੜੀਆਂ ਟਾਈਆਂ ਟੂੰਗਾਂ ਲਾਈਆਂ ਹੈ ਬੋ। ਤੇ ਠੀਕ ਆ ਬਾਈ ਦੋਸਤੋ, ਇਸੇ ਦੇ ਨਾਲ ਹੀ ਅੱਜ ਦੇ ਬਲੌਗ ਦੀ ਆਪਾਂ ਸਮਾਪਤੀ ਕਰਦੇ ਆਂ। ਮਿਲਦੇ ਆਂ ਨਵੇਂ ਬਲੌਗ ਨਾਲ, ਨਵੀਂ ਸਵੇਰ ਨਾਲ, ਨਵੀਂ ਵਾਲੀ ਦਿਨਚਰਿਆ ਨਾਲ। ਕਿਉਂ ਬਾਈ ਗੁੱਡੂ? ਤੇ ਆਹ ਫੋਟੋ ਆਪਣੇ ਮਿੱਤਰ ਨੇ ਕਿਸੇ ਨੇ ਬਣਾ ਕੇ ਭੇਜੀ ਸੀਗੀ ਆਪਾਂ ਨੂੰ, ਆਹ ਵਾਲੀ। ਤੇ ਇਹਦਾ ਜਿਹੜਾ ਉਤਲਾ ਗਲਾਸ ਹੈਗਾ, ਉਹ ਫਰੇਮ ਸੀਗਾ, ਉਹ ਟੁੱਟ ਗਿਆ ਬਾਈ। ਤੇ ਆਹ ਮੇਰੀ ਛੋਟੇ ਹੁੰਦੇ ਦੀ ਪੁਰਾਣੀ ਫੋਟੋ ਹੈਗੀ। ਇੱਕ ਗੁੱਡੂ ਇੱਧਰ ਬੈਠਾ ਹੈ, ਗੁੱਡੂ ਗੁੱਡੂ ਹੋਇਆ ਪਿਆ ਕੰਮ। ਇੱਕ ਗੁੱਡੀ ਇੱਧਰ ਵੀ ਬੈਠੀ ਹੈ। ਤੇ ਠੀਕ ਹੈ ਜੀ, ਮਿਲਦੇ ਹਾਂ ਫਿਰ ਨਵੀਂ ਵੀਡੀਓ ਨਾਲ ਸਵੇਰੇ। ਤੇ ਇੱਥੋਂ ਤੱਕ ਵੀਡੀਓ ਨਾਲ ਬਣੇ ਰਹਿਣ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਨਿੱਘਾ ਪਿਆਰ ਤੁਹਾਨੂੰ ਭਾਈ ਦਿਲੋਂ, ਤਹਿ ਦਿਲੋਂ। ਤੇ ਬਾਕੀ ਜੇ ਆਪਣੇ ਵੀਡੀਓ ਬਲੌਗ ਵਧੀਆ ਲੱਗਦੇ ਨੇ ਤਾਂ ਭਾਈ ਚੈਨਲ ਨੂੰ ਫੋਲੋ ਤੇ Subscribe ਜ਼ਰੂਰ ਕਰ ਲਿਓ, ਲਾਈਕ ਸ਼ੇਅਰ ਵੀ ਕਰ ਦਿਆ ਕਰੋ ਤੇ ਪਿਆਰਾ ਜਿਹਾ ਕਮੈਂਟ ਵੀ ਛੱਡ ਦਿਆ ਕਰੋ ਜੇ ਕੋਈ ਛੱਡਣ ਯੋਗ ਲੱਗੇ ਤਾਂ। ਤੇ ਆਪਣੇ ਪਿੰਡਾਂ ਦਾ ਦੇਸੀ ਪਰਦੇਸੀ ਜਿਹਾ ਮਾਹੌਲ ਹੁੰਦਾ ਬਲੌਗਾਂ ਦੇ ਵਿੱਚ, ਡੇਲੀ ਰੂਟੀਨ ਕਿੱਦਾਂ ਦਾ ਕੀ ਕੁਛ ਚੱਲਦਾ ਰਹਿੰਦਾ ਆਪਣੇ।
ਪਿੰਡਾਂ ਦੀ ਜ਼ਿੰਦਗੀ ਕਿਹੋ ਜਿਹੀ ਹੁੰਦੀ ਹੈਗੀ, ਉਹ ਸਾਰਾ ਕੁਝ ਦਿਖਾਉਂਦੇ ਰਹਿੰਦੇ ਹਾਂ ਅਕਸਰ ਤੁਹਾਨੂੰ। ਤੇ ਬਾਕੀ ਨਵੇਂ ਨਵੇਂ ਸਫ਼ਰਾਂ 'ਤੇ ਵੀ ਤੁਹਾਨੂੰ ਲਿਜਾਂਦੇ ਰਹਿੰਦੇ ਹਾਂ ਭਾਈ। ਠੀਕ ਹੈ ਜੀ, ਮਿਲਦੇ ਹਾਂ ਫਿਰ ਸਵੇਰੇ ਨਵੀਂ ਵੀਡੀਓ ਨਾਲ। ਤੇ ਇੱਥੋਂ ਤੱਕ ਜੁੜੇ ਰਹਿਣ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਇੱਕ ਵਾਰੀ ਫਿਰ ਤੋਂ ਧੰਨਵਾਦ ਜੀ। ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਤੰਦਰੁਸਤੀਆਂ ਬਖਸ਼ੇ, ਪਰਮਾਤਮਾ ਨਗਰ ਖੇੜੇ ਦੇ ਵਿੱਚ ਹਾਸੇ ਖੇਡੇ ਰੱਖੇ ਜੀ।